ਜਿਹੜੀ ਸੋਨਮ ਬਾਜਵਾ ਗੁੱਸਾ ਕਰ ਜੂਗੀ ਕਮਲਿਆ। ਹਾਏ ਨੀ ਅੱਜ ਦੀ ਤਰੀਕ ਚ ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ ਚ ਉਹ ਵੀ ਤੇਰੇ ਨਾਲ ਸਾਂਝ ਜਿਹੜੀ ਸੋਨਮ ਬਾਜਵਾ ਗੁੱਸਾ ਕਰ ਜੂਗੀ ਕਮਲਿਆ। ਜਿਹੜੀ ਸੋਨਮ ਬਾਜਵਾ ਗੁੱਸਾ ਕਰ ਜੂਗੀ ਕਮਲਿਆ। ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਬਾਈ ਸਾਰੇ? ਤੁਸੀਂ ਤਾਂ ਸਾਰੇ ਮੇਰੇ ਘਰ ਦੇ ਹੀ ਹੋ, ਇੱਥੇ ਹੀ ਮਿਲਦੇ ਮੁਲਦੇ ਰਹਿੰਦੇ ਆ ਸਾਰੇ। ਤੇ ਪਹਿਲਾਂ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਨਾਂ ਦੀ ਇੱਕ ਜ਼ੋਰਦਾਰ ਤਾੜੀ ਮਾਰਿਓ। ਸਾਡੇ ਸ਼ੇਰਵਿੰਦਰ ਜੀ, ਸਾਡੇ ਸਤਵੀਰ ਜੀ, ਸ਼ਿੱਬਰ ਜੀ, ਸਾਡੇ ਬਹੁਤ ਰਿਸਪੈਕਟ ਸਾਰਿਆਂ ਦੀ। ਆਓ ਤੇਰੇ ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਲੇ ਦਾ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਏ ਰੁਤਬਾ ਮੂਸੇ ਸਿੱਧੂ ਆਏ ਹੈ ਲੋਕ ਜੇ ਕਾਤੋਂ ਭੁੱਲ ਜਾਂਦੇ। ਆ ਕਦੋਂ ਸ਼ੇਰਾਂ ਛੱਡੇ ਸ਼ਿਕਾਰ ਹਿਰਨ ਦੀਆਂ ਰੋਕਾਂ ਤੇ, ਕੁਝ ਕੁ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ। ਆ ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ ਨੇ। ਇੱਕ ਤਾੜੀ ਸਾਡਾ ਵੱਡਾ ਬਾਈ ਬਹੁਤ ਹੀ ਰਿਸਪੈਕਟਡ ਬੀਨੂ ਢਿੱਲੋਂ ਜੀ ਦੇ ਨਾਂ ਦੀ ਜ਼ਰੂਰ ਮਾਰਿਓ। ਬਹੁਤ ਦੇਖ ਦੇਖ ਐਕਟਿੰਗ ਸਿਰਾ ਸੱਚੀ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਤੇ ਦੂਜੀ ਤਾੜੀ ਮੇਰੇ ਭਰਾ ਸਿੱਧੂ ਮੂਸੇ ਵਾਲੇ ਦੇ ਨਾਂ ਦੀ ਜ਼ਰੂਰ ਮਾਰਿਓ। ਕੱਲ ਮੇਰੇ ਭਰਾ ਦੀ ਬਰਸੀ ਸੀ, ਸੋ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ। ਹੈਪਨ ਤੋਂ ਪਹਿਲਾਂ ਲੋੜ ਵੈਪਨ ਰੱਖੇ, ਤਾਈਓ ਕੱਟਦੇ ਆ ਵੈਰੀ ਦਿਨ ਡਰ ਡਰ ਕੇ। ਆਉਨਾਰਾਂ ਦੇ ਡਰੀਮਾਂ ਵਿੱਚ ਆਉਣ ਜਾਣ ਪੂਰਾ, ਡਿਪਰੈਸ਼ਨ ਚ ਗਏ ਕਈ ਸਾਡੇ ਕਰਕੇ। ਆ ਗੱਲਾਂ ਸੌ ਪਰਸੈਂਟ ਸੱਚ ਨੇ ਜੋ ਵੀ ਸਾਡੇ ਬਾਰੇ ਸੁਣੀਆਂ। ਆ ਤੇਰੇ ਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ, ਮਾੜੀ ਜੀ ਬਾਜ ਦਾ ਆਵੇ, ਬਾਈ ਬਾਈ ਕਹਿੰਦੀ
ਇੱਕ ਵਾਰੀ ਮੈਡਮ ਦੇ ਨਾਂ ਤੇ ਤਾੜੀਆਂ ਮਾਰ ਦਿਓ ਜੀ। ਕਨਿਕਾ ਮਾਨ ਜੀ ਵੀ ਆ ਚੁੱਕੇ ਆ, ਜ਼ੋਰਦਾਰ ਤਾੜੀਆਂ ਮਾਰ ਦਿਓ। Thank you.
ਸਾਡੇ ਜਸਪਾਲ ਜੀ, ਜਸਪਾਲ ਜੀ ਕਿਵੇਂ ਹੋ, ਠੀਕ ਠਾਕ ਹੋ? ਚਲੋ ਆਜੋ ਬਾਈ, ਇੱਕ ਗਾਣਾ ਮੈਂ ਗਾ ਕੇ ਫਿਰ ਚੱਲਿਆ।
ਵੀਰੇ ਸਟੇਜ ਤੋਂ ਥੱਲੇ ਹੋ ਜਾਓ, ਸਟੇਜ ਟੁੱਟ ਗਈ ਪਿੱਛੋਂ। ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਜਿੰਨੇ ਵੀ ਜਾਣੇ ਸਟੇਜ ਤੋਂ ਥੱਲੇ ਹੋ ਜਾਓ।
ਓ ਮੈਂ ਤਾਂ ਜਾਵਾਂ ਜਿੱਥੇ ਮੇਲੇ ਦਾ ਮਾਹੌਲ ਬਣ ਜੇ, ਮਾਹੌਲ ਬਣ ਜੇ, ਖੜਾਂ ਜਿੱਥੇ ਬੈਲੀ ਦੀ ਪਰੌਲ ਬਣ ਜੇ, ਪਰੌਲ ਬਣ ਜੇ। ਆਓ ਕਦੇ ਬਣੇ ਬਾਪੂ ਵਾਲੀ ਪੱਗ ਨਾ ਖਰੋ, ਪੱਗ ਨਾ ਖਰੋ, ਕਦੇ ਮੁੰਡਾ ਬੇਬੇ ਵਾਲਾ ਸ਼ਾਲ ਬਣ ਜੇ, ਸ਼ਾਲ ਬਣ ਜੇ। ਘੁੰਮਦੀ ਟਰਾਂਟੋ ਪਾ ਕੇ ਤੈਨੇ ਜੀਨ, ਪਰ ਮੇਰੇ ਗਲ ਵਿੱਚ ਬਾਹਾਂ ਪਾਉਣ ਜੋਗੀ। ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲੇ ਅੱਖ ਤੂੰ ਨਾਲੇ ਅੱਖ ਤੂੰ। ਆ ਜਾਓ ਜੀ। ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ, ਲੋਹੜੇ ਦੀ ਜਵਾਨੀ ਚੜੀ ਅੰਗ ਅੰਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਕਰ ਮਿਹਰਬਾਨੀ ਮਸਤ ਮਲੰਗ ਤੇ, ਕਰ ਮਿਹਰਬਾਨੀ ਮਸਤ ਮਲੰਗ ਤੇ, ਲਾਈਏ ਤੇਰੀ ਚੁੰਨੀ ਨੂੰ ਸਤਾਰੇ ਝਲ ਮਿਲ ਉੱਤੇ ਲੈਂਗੀ ਕਿ ਨਹੀਂ? ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ, ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਂਗੀ ਤਾਂ ਨਹੀਂ। ਲੈ ਬਾਈ ਹਲਕਾ ਹਲਕਾ ਰੱਖਿਓ, ਹਲਕਾ ਹਲਕਾ ਰੱਖਿਓ ਹੁਣ। ਹੋ ਰੀਝਾਂ ਲੱਗ ਜੱਟ ਜਿੱਥੇ ਤੋੜਦੇ ਗਰੂਰ ਨਹੀਂ, ਮਾਲਵੇ ਦੀ ਹਾਰਟ ਬੀਟ ਲਾਕਾ ਸੰਗਰੂਰ ਨਹੀਂ। ਸਿੱਧੂ ਗੂੰਜਦਾ ਏ ਬੇਸ ਬਾਉਸ ਦੀ ਆ ਫੋੜ ਤੇ, ਚੋਬਰਾਂ ਦੇ ਦਿਲ ਜਿਵੇਂ ਟੱਕ ਜੀਟੀ ਰੋਡ ਤੇ। ਆਓ ਦਿੰਦਾ ਜੇ ਕੋਈ ਲੈ ਕੇ ਪਾਲਾ ਕੰਗਣ ਕੁੜੇ, ਸੁੱਖ ਲੋਟੇ ਗੁੱਟ ਤੇ ਲਖਾਉਣ ਜੋਗੀ ਹੋਈ। ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਅੱਲੜੇ ਤੂੰ ਅਜੇ ਕੱਲੀ ਐਨਕ ਨੂੰ ਦੇਖ ਲੈ, ਆਓ ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ। ਰੋਕਿਓ ਬਾਈ। ਲੈ ਬਈ ਸਾਡੇ ਭਰਾ ਦੀ ਮੂਵੀ ਆ ਰਹੀ ਹੈ ਤੇ ਸਾਡਾ ਵੱਡਾ ਬਾਈ ਮੀਨੂ ਢਿੱਲੋਂ ਸਾਹਿਬ ਤੇ ਮੈਮ ਕਨਿਕਾ ਜੀ, ਜੌਂਬੀ ਲੈਂਡ ਪਿੰਡ ਪਿਆ ਸਾਰਾ ਜੌਂਬੀ ਲੈਂਡ ਬਣਿਆ, ਤੇ ਸਾਰੇ ਜਾਣੇ ਦੇਖਣ ਜਾਇਓ, ਤੇਰਾਂ ਤਰੀਕ ਨੂੰ ਆ ਰਹੀ ਹੈ। ਤੇ ਚਿੱਬ ਕੱਢੇ ਪਏ ਆ, ਸਾਰਿਆਂ ਤੋਂ ਵੱਖਰਾ ਕਨਸੈਪਟ ਹੈ, ਤੁਹਾਨੂੰ ਦੇਖ ਕੇ ਸਵਾਦ ਆਊਗਾ, ਸਾਰਾ ਕੁਝ ਅਲੱਗ ਹੈ। ਤੇ ਬਾਈ ਬਣੇ ਸਾਰੇ ਜਾਣੇ ਦੇਖਣ ਜਾਓਗੇ? ਲੈ ਮੈਂ ਲਾਸਟ ਚਾਰ ਲਾਈਨਾਂ ਬੋਲਣ ਲੱਗਿਆ, ਇਹ ਤੋਂ ਬਾਅਦ ਜੀ ਖਾਨ ਸਾਹਿਬ।
ਲੈ ਬਾਈ, ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਜਈ, ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਈ। ਮੇਰੀ ਡਾਂਗ ਜਿੰਨੀ ਮਾਰ ਤੇਰੇ ਨੀ ਲੱਕ ਕੂਹਣੀ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ। ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ, ਹਾਏ ਨੀ ਰਾਜੇ ਰਣਜੀਤ ਚ, ਉਹ ਵੀ ਤੇਰੇ ਨਾਲ ਸਾਂਝ ਜਿਹੜੀ। ਸੋਨਮ ਬਾਜਵਾ ਗੁੱਸਾ ਕਰ ਜੂਗੀ ਕਮਲਿਆ। ਉਹ ਵੀ ਤੇਰੇ ਨਾਲ ਸਾਂਝ ਜਿਹੜੀ ਨੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ, ਨੀ ਤੂੰ ਬਾਰਿਸ਼ਾਂ ਦੀ। ਆ ਜਾਓ ਜੀ, ਜੀ ਖਾਨ ਸਾਹਿਬ।
Thank you.
ਤਾੜੀ ਮਾਰ ਦੋ ਲੱਕੀ ਬਾਈ, ਯਾਰਾਂ ਦਾ ਯਾਰ ਬਾਈ, ਕੀ ਬਾਤ ਹੈ। Thank you by, thank you. D S P ਸਾਹਿਬ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਵੀਰ ਜੀ। ਡੀਐਸਪੀ ਸਾਹਿਬ ਤਾੜੀ ਤਾੜੀ ਮਾਰ ਕੇ ਸਵਾਦ ਤਾਂ ਲਿਆ ਦਿਓ ਯਾਰ, ਬੰਦੇ ਨੂੰ ਪਤਾ ਲੱਗੇ। ਕੀ ਬਾਤ ਹੈ। ਸਾਰਿਆਂ ਦਾ ਦਿਲੋਂ ਬਹੁਤ ਧੰਨਵਾਦ ਬਾਈ, ਬੜਾ ਧੰਨਵਾਦ, thank you. ਤੇ ਤੇਰਾਂ ਤਰੀਕ ਨੂੰ ਇੱਕ ਵਾਰੀ ਫੇਰ ਬੇਨਤੀ ਹੈ ਵੀਰੇ, ਤੇਰਾਂ ਤਰੀਕ ਨੂੰ ਸਾਡੀ ਮੂਵੀ ਲੱਗਣੀ ਹੈ, ਪਿੰਡ ਪਿਆ ਸਾਰਾ ਜੌਂਪੀ ਲੈਂਡ ਬਣਿਆ। ਸੋ ਆਪਾਂ ਟ੍ਰੇਲਰ ਦੇਖਾਂਗੇ, ਟ੍ਰੇਲਰ ਤੋਂ ਬਾਅਦ ਬਾਈ ਜੀ ਖਾਨ ਹੋਣਾ, ਬਾਈ ਹੋਣਾ ਦੇ ਗਾਣੇ ਸੁਣਾਂਗੇ। ਜੀ ਖਾਨ ਨੇ ਬਾਈ ਬੜਾ ਵਧੀਆ ਕੰਮ ਕੀਤਾ। ਸਾਰੇ ਭਦੌੜ ਵਾਲੇ, ਭਦੌੜ ਤੋਂ ਆਇਆ, ਭਦੌੜ ਤੋਂ ਕੋਈ ਬਾਹਲੀ ਮਾਣ ਵਾਲੀ ਗੱਲ ਆ ਬਾਈ, ਬਾਹਲੇ ਮਾਣ ਵਾਲੀ ਗੱਲ ਆ ਭਦੌੜ ਵਾਲੇ ਵਾਸਤੇ। ਸੱਚੀ ਕਹਿਣਾ ਬਾਈ, ਐਡੇ ਕਲਾਕਾਰ ਦਿੱਤੇ ਆ ਤੁਸੀਂ, ਜਿਉਂਦੇ ਰਹੋ। ਹੈ ਬਾਈ, ਆ ਇੱਥੇ ਰੱਖ, ਕਿਆ ਬਾਤ ਹੈ, ਚੜ੍ਹਦੀ ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ। ਸੋ thank you ਵੀਰੇ, thank you so ਮੱਚ। ਆਪਾਂ ਇੱਕ ਵਾਰੀ ਟ੍ਰੇਲਰ ਦੇਖਦੇ ਹਾਂ, ਉਦੋਂ ਮੁੜ ਕੇ ਗੱਲਾਂ ਬਾਤਾਂ ਮਾਰਦੇ ਹਾਂ। ਜਿਉਂਦੇ ਰਹੋ, ਚੜ੍ਹਦੀ ਕਲਾ ਚ ਰਹੋ। ਇੱਕ ਵਾਰੀ ਜਕਾਰੇ ਦਾ ਜਕਾਰੇ ਦਾ ਜਵਾਬ ਹੈ ਪੂਰਾ ਗੱਡਵੇਂ ਦੇਣੇ, ਗੱਡ ਆਵਾਜ਼ ਹੋਣੀ ਚਾਹੀਦੀ ਹੈ। ਬੋਲੇ ਸੋ ਨਿਹਾਲ। ਚੜ੍ਹਦੀ ਕਲਾ, ਚੜ੍ਹਦੀ ਕਲਾ ਚ ਰਹੋ ਬਾਈ। Thank you so much, thank you by.
Trailer trailer ਦੇਖ ਲਈ ਆਪਾਂ, ਇੱਕ ਵਾਰੀ ਟ੍ਰੇਲਰ ਲਾ ਦਿਓ ਪਲੀਜ਼। ਥੋੜੇ ਜਿਹਾ ਸਾਈਡ ਸਾਈਡ ਤੇ ਹੋ ਜਾਓ, ਟ੍ਰੇਲਰ ਦੇਖ ਲੈਣ ਦਿਓ।
ਹਾਂਜੀ, ਸੌਰੀ।
ਘੁੰਮ ਜਾਓ ਥੋੜੇ ਜਿਹਾ ਗੁਲਾਬ।
ਤਾਂ ਦੱਸਣ ਲੱਗਿਆ ਬਾਈ, ਇੱਕ ਵਾਰੀ ਜ਼ੋਰਦਾਰ ਤਾੜੀ ਆਪਦੇ ਨਾਂ ਤੇ ਮਾਰਿਓ। ਮੈਨੂੰ ਪਹਿਲਾਂ ਸੁਣ ਲਓ, ਸੁਣ ਲਓ, ਸੁਣ ਲਓ, ਪਹਿਲਾਂ ਸੁਣ ਲਓ। ਮੇਰਾ ਪਿੰਡ ਤੁਹਾਡੇ ਲਾਗੇ ਹੈ, ਜੱਦੀ ਪਿੰਡ ਮੇਰਾ ਠੀਕਰੀ ਵਾਲਾ ਬਾਈ ਮੇਰਾ ਪਿੰਡ। ਗੱਡ ਕੇ ਤਾੜੀ ਮਾਰ ਦਿਓ ਇੱਕ ਵਾਰੀ। ਬਾਪੂ ਜੀ ਹੁਣੀ ਇੱਥੋਂ ਸੀਗੇ ਜੀ, ਫਿਰ ਅਸੀਂ ਧੂਰੀ ਜਾ ਵੜੇ, ਪਰ ਜਿਉਂਦੇ ਰਹੋ। ਖਾਸ ਰਿਲੇਸ਼ਨ ਹੈ ਤੁਹਾਡੇ ਨਾਲ ਸਾਰਿਆਂ ਨਾਲ, ਖਾਸ ਤੌਰ ਤੇ ਪਿਆਰ ਹੈ, ਇਸ ਕਰਕੇ ਮੈਂ ਇੱਥੇ ਆਇਆ ਬਾਈ। ਜਿਉਂਦੇ ਰਹੋ। ਹੁਣ ਗੱਡ ਕੇ ਤਾੜੀ ਮਾਰੋ ਆਪਦੇ ਨਾਂ ਤੇ ਇੱਕ ਵਾਰੀ।
ਤੇ ਹਮੇਸ਼ਾ ਚੜ੍ਹਦੀ ਕਲਾ ਦੀ ਕਾਮਨਾ। ਵੀਰੇ, ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਹਾਡੇ ਸਾਰਿਆਂ ਮੂਹਰੇ ਨਾ ਸਿਰ ਝੁਕਦਾ ਮੇਰਾ, ਸੱਚੀ ਸਿਰ ਝੁਕਦਾ, ਕਿਉਂਕਿ ਇੱਥੇ ਹੀ ਖੜਾ ਮੈਂ ਚੀਕਾਂ ਮਾਰਦਾ ਹੁੰਦਾ ਸੀ, ਇੱਥੋਂ ਇੱਥੇ ਤੱਕ ਪਹੁੰਚਾਉਣ ਵਾਲੇ ਤੁਸੀਂ ਹੋ ਬਾਈ, ਸੱਚੀ ਕਹਿਣਾ ਤੁਸੀਂ ਹੋ। ਤੁਹਾਡਾ ਬਹੁਤ ਸਤਿਕਾਰ। ਤੁਸੀਂ ਸਾਰੀਆਂ ਫਿਲਮਾਂ ਨੂੰ ਬਾਈ ਬੜਾ ਪਿਆਰ ਦਿੱਤਾ। ਸਾਡੀ ਫਿਲਮ ਆਉਣੀ ਹੈ, Gkhan ਵੀਰੇ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ ਬਾਈ ਸਾਰੇ ਜਣੇ। ਭਦੌੜ ਵਾਲੇ ਖੜੇ ਆ ਬਾਈ, ਗੁਲਾਬ ਹੋਣੀ, gulab Sidhu ਹੋਣੀ ਬਾਈ, ਸਾਰੇ ਮੇਰੇ ਭਰਾ ਆ ਵੀਰ ਹੋਣੀ ਬਾਈ, ਕਰੀ ਜ਼ੋਰ ਜ਼ੋਰਦਾਰ ਤਾੜੀ ਮਾਰ ਦਿਓ ਬਾਈ, ਜ਼ੋਰਦਾਰ ਤਾੜੀ ਭਰਾਵਾਂ ਵਾਸਤੇ। ਇੰਨਾ ਸੋਹਣਾ, ਇੰਨਾ ਸੋਹਣਾ ਗਾਉਂਦੇ ਆ ਬਾਈ। Thank you by, thank you. ਤੇਰਾਂ ਨੂੰ ਬਾਈ ਸਾਡੀ ਮੂਵੀ ਆਉਣੀ ਹੈ। ਸਾਰੇ ਕਹਿੰਦੇ ਰਹਿੰਦੇ ਆ, ਮੈਂ ਤਾਂ ਸਿੱਧੀ ਜੀ ਗੱਲ ਕਰਦਾ, ਭਾਸ਼ਣ ਜ਼ਿਆਦਾ ਦੇਣਾ ਨਹੀਂ ਆਉਂਦਾ। ਕਹਿੰਦੇ ਕੋਈ ਵੱਖਰਾ ਕੰਮ ਕਰਿਆ ਕਰੋ, ਉਹੀ ਕਰੀ ਜਾਂਦੇ ਹੋ ਤੁਸੀਂ। ਹੁਣ ਵੱਖਰਾ ਕਰ ਲਿਆ, ਹੁਣ ਦੇਖਣ ਆ ਜਾਓ ਬਾਈ ਬਣ ਕੇ। ਹੱਥ ਖੜੇ ਕਰੋ, ਕਿਹੜਾ ਕਿਹੜਾ ਆਊਗਾ ਬਾਈ? ਆ ਜਿਹਨੇ ਜਿਹਨੇ ਹੱਥ ਖੜਾ ਕੀਤਾ, ਜੇ ਨਾ ਆਏ ਤੁਹਾਨੂੰ ਸਹੁੰ ਲੱਗੇ ਟੱਬਰ ਦੀ, ਜੇ ਨਾ ਆਏ ਤਾਂ ਫਿਰ ਨਾ ਜਿਉਂਦੇ ਰਹੋ। ਬਹੁਤ ਸਤਿਕਾਰ ਵੀਰੇ, ਬਹੁਤ ਸਤਿਕਾਰ। ਜੇ ਨਾ ਆਏ ਤੁਹਾਨੂੰ ਪਤਾ ਫਿਰ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਰੀਠਿਆਂ ਨਾਲ ਧੋ ਕੇ ਪਾਇਆ। ਨਹੀਂ, ਬਾਹਲਾ ਬਾਹਲਾ ਸਤਿਕਾਰ ਬਾਈ, ਚੜ੍ਹਦੀ ਕਲਾ ਚ ਰਹੋ। ਤੇ ਬਾਈ ਇੱਕ ਖਾਸ ਤੌਰ ਤੇ ਪਹਿਲਾਂ ਸਾਡੇ ਭਰਾ ਇੱਥੇ ਛਿੱਬੜ ਸਾਹਿਬ ਬਾਈ, ਰਕੇਸ਼ ਛਿੱਬੜ ਜੀ ਇੱਥੇ ਬਤੌਰ ਐਸਪੀ ਇੱਥੇ ਹੈਗੇ ਨੇ ਵੀਰ, ਜ਼ੋਰਦਾਰ ਤਾੜੀ ਮਾਰ ਦਿਓ ਜੀ। ਤੁਹਾਡੇ ਇੱਥੇ ਕਦੇ ਵੀ ਇੱਥੇ ਐਸਪੀ ਨੇ ਬਾਈ ਜੀ ਹੋਣੀ, ਤੇ ਕਦੇ ਕੋਈ ਚਲਾਨ ਹੋ ਜਾਏ, ਕਦੇ ਕੁਝ ਹੋ ਜਾਏ, ਫੋਨ ਨਹੀਂ ਕਰਨਾ, ਇਹ ਤਾਂ ਰਗੜਨਗੇ। ਨਹੀਂ ਗਲਤੀਆਂ ਕਰਨੀਆਂ ਨਹੀਂ, ਪਰ thank you, thank you ਵੀਰੇ ਤੁਹਾਡਾ ਸਾਰੇ ਸਾਰੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਐਸਐਸਪੀ ਸਾਹਿਬ ਦਾ, ਡੀਸੀ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਬਿੱਲੋ ਗ੍ਰੀਨ ਕਰਕੇ ਬਾਈ ਉਹਨਾਂ ਨੇ ਕਲੋਨੀ ਕੱਟੀ ਹੈ ਸਾਹਮਣੇ। ਲੱਖੀ ਜੈਲਦਾਰ ਵਾਸਤੇ ਬਾਈ ਜ਼ੋਰਦਾਰ ਤਾੜੀਆਂ ਮਾਰ ਦਿਓ। ਲੱਖੀ ਬਾਈ ਆ ਜਾਓ, ਤੁਹਾਡੇ ਕਰਕੇ ਖੜੇ ਆ ਇੱਥੇ, ਆ ਜਾਓ ਮੇਰਾ ਵੀਰ, ਆ ਜਾਓ, ਆ ਜਾਓ ਬਾਈ, ਐ ਨਹੀਂ ਚੜਿਆ ਉਹ ਸੁੱਖ ਨਾਲ ਕੱਦ ਵੀ ਖਾਸਾ ਹੀ ਹੈ। ਆ ਜਾਓ ਵੀਰੇ, ਆ ਜਾਓ, ਆ ਜਾਓ।
ਤੇਰਾ ਸਾਂਵਲਾ ਜਿਹਾ ਰੰਗ ਵੇਖ ਕੇ, ਹਾਏ ਦੇਖੀ ਹੱਥ ਨਾ ਛਡਾਲੀ ਮਿੱਠੀ ਐ, ਨੀ ਹੱਥ ਗੱਭਰੂ ਦਾ ਤੰਗ ਦੇਖ ਕੇ। ਹਾਏ ਛੁਪ ਛੁਪ ਬੋਲ ਸੋਹਣਿਆ, ਗੱਲਾਂ ਕਰੇ ਕਿਉਂ ਜਵਾਕਾਂ ਵਾਲੀਆਂ। ਹਾਏ ਪਿਆਰ ਸਿਖਰਾਂ ਤੋਂ ਡਿੱਗ ਨਾ ਪਵੇ, ਮੈਂ ਕੱਟਾਂ ਫਿਕਰਾਂ ਚ ਰਾਤਾਂ ਕਾਲੀਆਂ। ਹਾਏ ਸਾਰਾ ਕੁਝ ਤਾਂ ਗਵਾਈ ਬੈਠੀਆਂ, ਵੇ ਬਸ ਤੈਨੂੰ ਲੱਭਣ ਲਈ। ਹਾਏ ਵੇ ਐਵੇਂ ਕਾਹਤੋਂ ਬੋਲੀ ਜਾਨਾ ਤੂੰ, ਮੈਂ ਹੱਥ ਫੜਿਆ ਨੀ ਛੱਡਣ ਲਈ। ਫਲਾਈ ਰੱਖ ਲੋ ਯਾਰ ਪੰਜਵੇਂ ਤੋਂ ਵੀਰੇ।
ਫਲਾਈ ਪੰਜਵੇਂ ਤੋਂ ਪੰਜਵੇਂ ਤੋਂ ਬਾਹਲਾ ਉੱਚਾ ਗਾਇਆ ਨਹੀਂ ਜਾਣਾ।
Barnala, make some noise! And Sabba as well, Sabba ਬਾਈ ਜ਼ੋਰਦਾਰ ਤਾੜੀਆਂ। ਬਰਨਾਲਾ ਜ਼ੋਂਬੀ ਲੈਂਡ ਦੀ ਸਾਰੀ ਟੀਮ ਲਈ ਜ਼ੋਰਦਾਰ ਤਾੜੀਆਂ ਪਲੀਜ਼।
ਏ ਆਓ, ਇਹਦੀ ਆਵਾਜ਼ ਖੋਲ, ਇਹਦੀ ਆਵਾਜ਼ ਖੋਲ, ਖੋਲ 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 ਖੋਲ। ਫੇਰ ਹੀ ਗਾਵਾਂਗੇ, ਫੇਰ ਹੀ ਗਾ। ਬੰਦ ਕਰ ਦੋ, ਬੰਦ।
ਠੀਕ ਹੋ ਸਾਰੇ? ਤੇ ਤੇਰਾਂ ਤਰੀਕ ਨੂੰ ਮੂਵੀ ਕੌਣ ਕੌਣ ਵੇਖਣ ਜਾ ਰਿਹਾ? ਤੁਹਾਨੂੰ ਮੇਰੀ ਸਹੁੰ ਆ ਜੇ ਨਾ ਵੇਖਣ ਗਏ ਤਾਂ। ਹਾਂਜੀ, ਗਾਵਾਂ ਮੈਂ? ਕਿਹੜਾ ਗਾਣਾ ਸੁਣਾਵਾਂ? ਹੱਥ ਤੰਗ ਹਾਏ ਮਤਲਬ ਪੂਰੀ ਦੁਨੀਆ ਕਿਤੇ ਤੂੰ ਵੀ ਨਾ। ਹਾਂਜੀ, ਲਵ you ਸਾਰਿਆਂ ਨੂੰ, ਲਵ you ਪਿਆਰ ਕਰਨ ਵਾਲਿਆਂ ਨੂੰ। ਲਾਈਨ ਲੈਂਟਰ ਤੇ ਕੌਣ ਕੌਣ ਆ ਰਿਹਾ? ਨਾ ਰਹਾ ਤੇਰੀ ਜ਼ਿੰਦਗੀ ਦੇ ਵਿੱਚ। ਇੱਕ ਗਾਣਾ ਮੇਰੇ ਬਾਉਂਸਰ ਭਰਾਵਾਂ ਲਈ, ਪਰ ਇਹਨਾਂ ਦੇ ਹੁੰਦਿਆਂ ਵੀ ਫੋਨ ਨਿਕਲ ਗਿਆ ਸਾਡਾ। ਉਸਤਾਦ ਥੱਲੇ ਆ ਜਾਓ, ਤੁਸੀਂ ਫਲਾਈ ਨਾ ਕਰ ਦਿਓ ਜੇ ਕਿਤੇ। ਹਾਏ ਚਲੋ ਚੰਗੀ ਗੱਲ ਵੇ ਤੂੰ ਨੋਟਾਂ ਵਾਲਾ ਹੋ ਗਿਆ, ਵਾਲਾ ਹੋ ਗਿਆ। ਬਾਈ ਪਹਿਲਾਂ ਥੱਲੇ ਆ ਜਾਓ, ਫੇਰ ਗਾਉਂਗਾ। ਉਸਤਾਦ ਥੱਲੇ ਆ ਜਾਓ ਯਾਰ, ਥੱਲੇ ਆ ਜਾਓ ਮੇਰੇ ਭਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਬਾਤ ਹੈ ਯਾਰ, ਕੀ ਬਾਤ ਹੈ। ਬਸ ਇਸ ਪਿਆਰ ਕਰਕੇ। ਅਰੇ ਬਾਤ ਤਾਂ ਸੁਣੋ, ਅਰੇ ਬਾਤ ਤਾਂ ਸੁਣੋ। ਤੁਸੀਂ ਹੱਥ ਜੋੜੋ।
ਦੇਖੋ, ਫਿਲਮ ਆ ਰਹੀ ਹੈ ਸਾਡੀ, ਦੇਖਣਾ ਜ਼ਰੂਰ। ਨਹੀਂ ਸੁਣਦੇ ਯਾਰ, ਬਹੁਤ ਢੀਠ ਹੋ ਯਾਰ, ਬਹੁਤ ਢੀਠ ਹੋ।
ਉਹ ਸੁਣ ਲੋ, ਇੰਨੇ ਪਿਆਰ ਨਾਲ ਕਹਿ ਰਹੀ ਹੈ, ਜੇ ਮੈਨੂੰ ਕੋਈ ਆਉਂਦਾ ਮੈਂ ਤਾਂ ਜਾਨ ਦੇ ਦੇਣੀ ਸੀ।
ਕਿਸੇ ਨੇ ਜਾਨ ਨਹੀਂ ਦੇਣੀ, ਬਸ ਫਿਲਮ ਦੇਖਣ ਜਾਣਾ, ਠੀਕ ਆ? ਪੱਕਾ ਪ੍ਰੋਮਿਸ? ਹੁਣ ਗਾਣੇ ਸੁਣੋ ਫਿਰ।
ਆ ਜਾ, ਉੱਥੇ ਹੀ, ਉੱਥੇ ਹੀ ਆ ਜਾ।
ਆ ਜਾਓ ਉਸਤਾਦ ਜੀ। ਯਾਰ ਫੋਨ ਕੱਢ ਲਿਆ ਸਾਡੇ ਬੰਦੇ ਦਾ ਕਿਸੇ ਨੇ ਯਾਰ, ਪੰਜਾਹ ਹਜ਼ਾਰ ਰੁਪਈਆ ਨਿਕਲ ਗਿਆ। ਜੇ ਮੈਂ ਨਾ ਰਹਾਂ ਤੇਰੀ ਜ਼ਿੰਦਗੀ ਦੇ ਵਿੱਚ, ਹਾਏ ਜ਼ਿੰਦਗੀ ਜੱਟਾ ਸੁੰਨੀ ਆ। ਹਾਏ ਸਭ ਤੋਂ ਸੋਹਣਾ ਟਾਈਮ ਕਿਹੜਾ ਏ ਵੇ ਜਦੋਂ ਨਾਲ ਤੇਰੇ ਹੁੰਨੀ ਆ। ਹਾਏ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਹਾਏ ਕਿੰਨਾ ਕਰਦੀ ਪਿਆਰ ਪੁੱਛਾਂ ਵੇ ਤੇਰਾ ਬਣ ਕੇ ਰਹਾਂ ਪਰਛਾਵਾਂ। ਜੇ ਮੈਂ ਜੇ ਮੈਂ ਨਾ ਰਹਾਂ ਤੇਰੀ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਜੱਟਾ, ਹਾਏ ਸਭ ਤੋਂ ਸੋਹਣਾ ਟਾਈਮ ਕਿਹੜਾ ਏ, ਨੀ ਸਭ ਤੋਂ ਸੋਹਣਾ ਟਾਈਮ ਕਿਹੜਾ ਏ। ਹਾਏ ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਪੁੱਛਾਂ ਵੇ ਤੇਰਾ ਬਣ ਕੇ ਰਹਾਂ ਪਰਛਾਵਾਂ। ਜੇ ਮੈਂ ਬਲਾਵਾਂ ਹਾਣ ਦੀ ਏ ਵੇ ਮੈਂ ਕਰਕੇ ਭਲਾਈ, ਜੇ ਮੈਂ ਬਲਾਵਾਂ ਹਾਣ ਦੀ ਏ ਵੇ ਮੈਂ ਕਰਕੇ ਭਲਾਈ, ਜੇ ਮੈਂ ਬਲਾਵਾਂ ਹਾਣ ਦੀ ਏ।